ਲੈ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ ਗਈ। ਜਿਵੇਂ ਤੁਸੀਂ ਟਾਈਟਲ ਪੜ੍ਹ ਹੀ ਲਿਆ ਹੋਊਗਾ ਵੀ ਕੋਠੇ ਦੇ ਉੱਤੇ ਬੱਕਰੀ ਫਾਰਮ ਜਾਂ ਫਿਰ ਛੱਤ ਦੇ ਉੱਤੇ ਬੱਕਰੀ ਫਾਰਮ, ਠੀਕ ਹੈ ਜੀ। ਤੁਹਾਨੂੰ ਦਿਖਾਉਣਾ ਕਿ ਕਿ ਮੁਸਤਾਕ ਬਾਈ ਨੇ ਮਲੇਰਕੋਟਲੇ ਲੈਣੇ। ਅੱਜ ਆਪਾਂ ਮਲੇਰਕੋਟਲੇ ਦੇ ਵਿੱਚ ਆਏ ਹੋਏ ਹਾਂਗੇ। ਮਲੇਰਕੋਟਲੇ ਦੇ ਵਿੱਚ ਘਰ ਘਰ ਤੁਹਾਨੂੰ ਬੱਕਰੀਆਂ ਮਿਲਣਗੀਆਂ ਜੀ, ਯਾਨੀ ਕਿ ਬੱਕਰੀਆਂ ਦਾ ਗੜ੍ਹ ਮੰਨਿਆ ਗਿਆ ਨਾ। ਮੁਸਤਾਕ ਬਾਈ ਨਾ ਕੋਠੇ ਦੇ ਉੱਤੇ ਬੱਕਰੀਆਂ ਦਾ ਫਾਰਮ ਬਣਾਇਆ ਹੋਇਆ ਹੈਗਾ, ਉੱਥੇ ਆਪਣੇ ਬੱਕਰੇ ਰੱਖੇ ਹੋਏ ਨੇ। ਦੇਖਦੇ ਹਾਂ ਵੀ ਬਾਈ ਨੇ ਕਿਵੇਂ ਆਪਣੀ ਮੈਨੇਜਮੈਂਟ ਜਿਹੜੀ ਕਰੀ ਹੋਈ ਹੈ ਕੋਠੇ ਦੇ ਉੱਤੇ। ਬਸ ਤੁਸੀਂ ਬਣੇ ਰਹੋ ਵੀਡੀਓ ਦੇ ਉੱਤੇ, ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਚਲੋ ਚੱਲਦੇ ਆਂਗੇ ਆਪਾਂ ਮੁਸਤਾਕ ਬਾਈ ਦੇ ਕੋਲੇ, ਆਜੋ। ਲੈ ਵੀ ਦੋਸਤੋ, ਆਪਾਂ ਪਹੁੰਚ ਗਏ ਮੁਸਤਾਕ ਬਾਈ ਦੇ ਕੋਲੇ ਕੋਠੇ ਦੇ ਉੱਤੇ। ਗੱਲਬਾਤ ਕਰਦੇ ਆਂ ਵੀ ਬਾਈ ਦੇ ਮਾਈਂਡ ਦੇ ਵਿੱਚ ਇਹ ਚੀਜ਼ ਕਿਵੇਂ ਆਈ ਹੈ ਨਾ। ਪਰ ਮਲੇਰਕੋਟਲੇ ਦੇ ਵਿੱਚ ਤਾਂ ਇਹ ਆਮ ਹੋਣਗੇ ਇਹ ਚੀਜ਼ਾਂ। ਗੱਲਬਾਤ ਕਰਦੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਮੁਸਤਾਕ ਵੀਰ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਬਾਈ, ਵਧੀਆ, ਬਹੁਤ ਵਧੀਆ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਬਾਈ ਹੋ ਗਏ ਤੇਰਾਂ ਚੌਦਾਂ ਸਾਲ ਹੋ ਗਏ।
ਤੇਰਾਂ ਚੌਦਾਂ ਸਾਲ।
ਹੂੰ।
ਤੇ ਆ ਕੋਠੇ ਵਾਲਾ ਕਿਵੇਂ ਜੁਗਾੜ ਮਾਈਂਡ ਦੇ ਵਿੱਚ ਆਇਆ ਬਾਈ?
ਕੋਠੇ ਬਾਈ ਥੱਲੇ ਨਾ ਥੋੜ੍ਹੇ ਘਰੇ ਦਿੱਕਤ ਸੀ, ਥੋੜ੍ਹੀ ਜਗ੍ਹਾ ਘੱਟ ਸੀ ਪਹਿਲਾਂ, ਅਤੇ ਫਿਰ ਮੈਨੂੰ ਸ਼ੌਂਕ ਸੀ ਇਹ ਕੰਮ ਦਾ ਵੀ ਬੱਕਰੀਆਂ ਰੱਖਣ ਦਾ, ਅਤੇ ਫਿਰ ਮੈਂ ਪਲਾਨ ਬਣਾਇਆ ਵੀ ਥੱਲੇ ਤੈਨੂੰ ਪਤਾ ਬੁੜੀਆਂ ਤੈਨੂੰ ਪਤਾ ਬੋਲਦੀਆਂ ਸੀ ਵੀ ਐਂ ਗਾਲਾਂ ਹੁੰਦਾ ਬਾਹ ਹੁੰਦਾ ਨਾ ਗੰਦ ਪੈਂਦਾ।
ਠੀਕ ਆ, ਠੀਕ ਆ, ਹਾਂ, ਕੋਠੇ ਦੇ ਉੱਪਰ ਜੁਗਾੜ ਬਣਾਇਆ।
ਫਿਰ ਮੈਂ ਕੋਠੇ 'ਤੇ ਜੁਗਾੜ ਬਣਾਇਆ ਬਾਈ ਇਹ।
ਠੀਕ ਆ।
ਹਾਂ, ਇਹ ਬਣੇ ਨੂੰ ਜਦ ਦੇ ਬਾਈ ਮੈਂ ਜਦੋਂ ਕੰਮ ਸ਼ੁਰੂ ਕੀਤਾ ਜਦ ਦੇ ਬਣਾਇਆ ਮੇਰਾ ਤੇਰਾਂ ਚੌਦਾਂ ਸਾਲ ਹੋ ਗਏ ਬਾਈ।
ਕਿੰਨਾ ਟਾਈਮ ਹੋ ਗਿਆ ਇਹਨੂੰ? ਹਾਂ, ਕਿੰਨਾ ਟਾਈਮ ਹੋ ਗਿਆ ਇਹਨੂੰ? ਸਾਲ ਕਿੰਨੇ ਹੋ ਗਏ? ਤੇਰਾਂ ਚੌਦਾਂ ਸਾਲ ਹੋ ਗਏ ਇੱਥੇ।
ਹਾਂ, ਜਮੇ ਨਹੀਂ ਬਾਈ, ਪੂਰਾ ਨਹੀਂ ਯਾਰ ਗਰਮੀ ਦੇ ਵਿੱਚ ਪੱਖੇ।
ਠੀਕ ਆ। ਪ੍ਰੋਬਲਮ ਤਾਂ ਨਹੀਂ ਆਈ ਕੋਈ ਕਦੇ ਉੱਪਰ? ਠੀਕ ਆ। ਸਾਲ ਸੂਲ ਤਾਂ ਨਹੀਂ ਮਾਰੀ ਕਦੇ ਕੋਠੇ ਤੋਂ?
ਨਹੀਂ ਨਹੀਂ ਨਹੀਂ, ਬਿਲਕੁਲ ਹੀ ਨਹੀਂ ਬਾਈ। ਆਹ ਦੇਖ ਕੰਧਾਂ ਉੱਚੀਆਂ ਕਰੀਆਂ ਨੇ ਮੇਰੀਆਂ।
ਸਹੀ ਗੱਲ ਆ, ਕੰਧਾਂ ਉੱਚੀਆਂ ਬਈ, ਲਗਭਗ ਹੈਗੀਆਂ ਚਾਰ ਫੁੱਟ ਦੀਆਂ ਨਾ ਇਹ, ਚਾਰ ਪੰਜ ਫੁੱਟ ਦੀਆਂ ਬਈ ਕੰਧਾਂ ਕਰੀਆਂ ਹੋਈਆਂ ਨੇ ਬਾਈ ਨੇ।
ਹਾਂ ਹਾਂ, ਚਾਰ ਪੰਜ ਫੁੱਟ ਦੀ ਹੋਣਗੇ ਜੀ।
ਪ੍ਰੋਬਲਮ ਕਦੇ ਨਹੀਂ ਆਈ ਹੈ ਨਾ ਵਿੱਚ।
ਨਾ ਨਾ ਬਾਈ, ਉਰੇ ਬਾਈ ਘੱਟੋ ਵੀਹ ਜਾਨਵਰ ਰੱਖ ਸਕਦੇ ਆਪਾਂ।
ਕਿੰਨੇ ਰੱਖ ਸਕਦੇ ਆਂਗੇ ਆਪਾਂ? ਵੀਹ ਜਾਨਵਰ ਹਨਾ।
ਹਾਂ ਹਾਂਜੀ ਹਾਂ, ਜ਼ਰੂਰ।
ਦਿਖਾਈਏ ਪਹਿਲਾਂ ਪੰਦਰਾਂ ਵੀ ਹਨਾ। ਲੈ ਵੀ ਇਹ ਹੈਗੀ ਬਾਹਰਲੀ ਜਗ੍ਹਾ। ਕਿੰਨੀ ਥਾਂ ਕਿੰਨੀ ਹੈਗੀ ਇਹ?
ਸਾਰੀ ਸਾਰੀ ਬਾਈ ਹੋ ਯਾਰ ਜਗ੍ਹਾ ਪੱਕਾ ਤਾਂ ਨਹੀਂ ਮੈਨੂੰ ਕਹਿ ਸਕਦਾ ਵੀ ਕਿੰਨੀ ਹੋ।
ਹਾਂ, ਕਿੰਨੇ ਬਾਈ ਕਿੰਨੇ ਹੋਊਗੇ ਇਹ? ਵੀਹ ਕੁ ਫੁੱਟ ਹੋਣਾ ਇਹਨੂੰ ਕਹ।
ਮੈਂ ਵੀਹ ਫੁੱਟ, ਵੀਹ ਵੀਹ ਤੇਰਾਂ ਹੋ।
ਹੂੰ, ਵੀਹ ਤੇਰਾਂ। ਇਹ ਵੀ ਦੇਖ ਸਕਦੇ ਹੋ ਨਾ, ਤਿੰਨ ਪੋਰਸ਼ਨ ਬਣਾਤੇ ਨਾ, ਇੱਕ ਇਹ ਵਾਲਾ, ਇੱਕ ਇਹ ਵਾਲਾ ਤੇ ਇੱਕ ਇਹ ਵਾਲਾ।
ਹਾਂਜੀ ਹਾਂ, ਪਤਾ ਕੀ ਜਿਵੇਂ ਹੁਣ ਬੱਕਰੇ ਬ- ਬੜੇ ਬੱਕਰੇ ਕਈ ਵਾਰ ਔਖਾ ਕਰਦੇ ਨਾ ਬਾਈ, ਫਿਰ ਉਹ ਅਲੱਗ-ਅਲੱਗ ਕਰ ਦਿੰਦੇ ਆ।
ਹਾਂਜੀ, ਠੀਕ ਆ।
ਹਾਂ, ਜਿਵੇਂ ਹੁਣ ਇੱਥੇ ਛੋਟੇ ਬੱਚੇ ਕਰ ਦਿੰਦੇ ਆ ਬਾਹਰੇ, ਦੂਜੇ ਬੜੇ ਬੱਕਰੇ ਇੱਧਰ ਬੱਕਰੀਆਂ ਕਰਤੀਆਂ ਅੰਦਰ ਗਰਮੀ ਦੇ ਵਿੱਚ।
ਇੱਧਰ ਬੱਕਰੀਆਂ ਕਰਤੀਆਂ ਗਰਮੀ ਦੇ ਵਿੱਚ।
ਹਾਂ, ਅਲੱਗ-ਅਲੱਗ ਕਰ ਦਿੰਦੇ ਆ ਬਾਈ।
ਠੀਕ ਠੀਕ ਆ। ਇਹ ਵੀ ਦੇਖ ਸਕਦੇ ਹੋ, ਲਗਭਗ ਵੀਹ ਬੱਕਰੀਆਂ ਆਪਾਂ ਇੱਥੇ ਰੱਖ ਸਕਦੇ ਹਾਂ ਨਾ, ਵੀਹ ਬੱਕਰੇ ਬੱਕਰੀਆਂ ਨਾ।
ਹਾਂ ਜੀ ਹਾਂ।
ਇਹ ਵੀ ਦੇਖ ਸਕਦੇ ਹੋ। ਪਾਣੀ ਪੂਣੀ ਦਾ ਜੁਗਾੜ ਫਿਰ ਕਿਵੇਂ ਕਰਦੇ ਹੋ ਉਰੇ?
ਪਾਣੀ ਬਾਈ ਥੱਲਿਓਂ ਲੈ ਕੇ ਆਉਣਾ ਭਰ ਕੇ, ਉਹਦੇ ਵਿੱਚ ਟੱਬ ਦੇ ਵਿੱਚ ਪਾ ਕੇ।
ਟੱਬ ਦੇ ਵਿੱਚ ਪਾ ਕੇ।
ਹਾਂ, ਫਿਰ ਇੱਕ ਵਾਰੀ ਪਾਣੀ ਪਿਆ ਕੇ ਫਿਰ ਬਸ ਬਹੁਤ ਆ ਜੀ।
ਠੀਕ ਆ।
ਗਰਮੀ ਦੇ ਵਿੱਚ ਜ਼ਿਆਦਾ ਗਰਮੀ 'ਚ ਭਰ ਕੇ ਰੱਖ ਦਿੰਦੇ ਆ, ਸਿਆਲ ਦੇ ਵਿੱਚ ਤਾਂ ਇੱਕ ਵਾਰੀ ਪਾਣੀ ਪਿਆਉਣਾ ਗਾ, ਗਿਆਰਾਂ ਬਾਰਾਂ ਵਜੇ ਪਾਣੀ ਪਿਆਉਣਾ ਨਾ, ਉਸ ਤੋਂ ਪਹਿਲਾਂ ਨਹੀਂ ਪਿਆਉਣਾ।
ਅੱਛਾ, ਸਹੀ ਗੱਲ ਆ ਨਾ।
ਹਾਂਜੀ।
ਲੈ ਵੀ ਦੇਖ ਸਕਦੇ ਹੋ ਕਿ ਜਿਹੜੇ ਮੇਰੇ ਵੀਰ ਕੋਲੇ ਜਗ੍ਹਾ ਨਹੀਂ ਹੈਗੀ ਨਾ, ਉਹ ਕੋਠੇ ਦੇ ਉੱਤੇ ਐਡਾਂ ਐਦਾਂ ਜੁਗਾੜ ਬਣਾ ਸਕਦੇ ਨੇ ਨਾ। ਠੀਕ ਆ। ਕੱਚੇ ਕੁੱਚਾ ਤਾਂ ਨਹੀਂ ਰੱਖਣ ਦੀ ਕੋਈ ਲੋੜ ਹੁੰਦੀ ਇਹਨੂੰ?
ਨਾ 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 ਬਾਈ, ਕੋਈ ਦਿੱਕਤ ਨਹੀਂ ਯਾਰ ਇਹਦੇ ਵਿੱਚ।
ਕੋਈ ਦਿੱਕਤ ਨਹੀਂ ਆਉਂਦੀ।
ਨਾ ਨਾ ਨਾ,
ਠੀਕ ਆ। ਬਾਹਰ ਬੂਰ ਛੱਡ ਦਿਓ ਕਿ ਨਾ ਬੱਕਰੇ ਨੂੰ?
ਨਹੀਂ ਬਾਹਰ ਨਹੀਂ ਛੱਡਦਾ ਬਾਈ, ਮੇਰੇ ਉੱਪਰ ਕੋਠੇ ਤੇ ਰਹਿੰਦੇ। ਜਿਵੇਂ ਹੁਣ ਉੱਧਰ ਮੇਰੇ ਥੱਲੇ ਬਣਾਇਆ ਥੱਲੇ ਬਣਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾਊਂਗਾ ਉੱਧਰ।
ਹਾਂ ਹਾਂ, ਉਹ ਉੱਧਰ ਆ ਪਰਲੇ ਪਾਸੇ ਹੈਂ।
ਹਾਂ, ਬਾਹਰ ਘਰੇ ਬਣਾਇਆ ਉੱਧਰ ਕੱਚਾ ਦੇਣੇ, ਉੱਧਰ ਛੱਡ ਦਿੰਦਾ ਉਹਨਾਂ।
ਠੀਕ ਆ।
ਹਾਂਜੀ ਹਾਂ।
ਲੈ ਵੀ ਦੇਖ ਸਕਦਾ ਨਾ, ਚੰਗਾ ਜੁਗਾੜ ਆ ਬਾਈ। ਆ ਬੱਕਰਾ ਦਿਖਾ ਚੱਲ। ਲੈ ਵੀ ਬਾਈ ਦੇ ਬੱਕਰੇ ਵੀ ਦਿਖਾਉਣੇ ਆ ਤੁਹਾਨੂੰ।
ਇਹ ਬਾਈ ਘਰ ਦਾ ਬੱਕਰਾ ਨਾ ਇਹ, ਕਿੰਨਾ ਟਾਈਮ ਹੋ ਗਿਆ ਇਹਨੂੰ ਆਪਣੇ ਕੋਲੇ?
ਹਾਂ ਬਾਈ ਘਰ ਦਾ ਹੈ। ਮੈਂ ਬਾਈ ਬੱਚਾ ਲਿਆ ਤੇ ਖੀਰਾ ਬੱਚਾ ਇਹ।
ਖੀਰਾ ਬੱਚਾ।
ਹਾਂ,
ਲੈ ਵੀ ਖੀਰਾ ਬੱਚਾ ਲਿਆ ਸੀਗਾ, ਦੇਖ ਸਕਦੇ ਹੋ ਨਾ। ਹੁਣ ਕਿੰਨੀ ਉਮਰ ਹੋ ਗਈ ਇਹਦੀ?
ਇਹ ਬਾਈ ਹੋਇਆ ਛੇ ਦੰਦ ਹੋ ਗਿਆ ਹੁਣ।
ਲੈ ਵੀ ਛੇ ਦੰਦ ਹੋ ਗਿਆ, ਜੈਡ ਬਲੈਕ ਆ ਜਮਾਂ ਨਾ।
ਹਾਂਜੀ ਹਾਂ,
ਕੰਨ ਕੁੰਨ ਦੇਖ ਸਕਦੇ ਬਈ, ਕੰਨ ਨੱਕ ਸਿੰਗ। ਇਹ ਹਾਈਟ ਕਿੰਨੀ ਹੋ ਗਈ ਮੁਸਤਾਕ?
ਇਹਦੀ ਚੁਤਾਲੀ ਹਾਈਟ ਆ ਵੀਰੇ।
ਇਹ ਵੀ ਚੁਤਾਲੀ ਇੰਚ ਦਾ ਬੱਕਰਾ ਨਾ, ਮੋਟੀ ਹੱਡੀ ਦਾ ਨਾ ਪੂਰਾ।
ਹਾਂਜੀ ਹਾਂ, ਸਿੰਗੀ ਸੁੰਗੀ ਸਾਰਾ ਕੁਝ ਓਕੇ।
ਠੀਕ ਹੈ,
ਆਪਾਂ ਸੇਲ ਵਾਸਤੇ ਨਹੀਂ ਜਾਣੀ ਕਰਿਆ ਇਹ।
ਸੇਲ ਬਾਤ ਨਹੀਂ ਹੈਗਾ।
ਨਾ ਨਾ ਨਾ, ਇਹ ਨਹੀਂ ਸੇਲ ਵਾਸਤੇ।
ਠੀਕ ਹੈ, ਬੱਚੇ ਕਿਵੇਂ ਆ ਰਹੇ ਨੇ ਇਹਦੇ?
ਬੱਚੇ ਆਹ ਦੇਖ ਬਾਈ ਫਿਰਦੇ ਨੇ ਇਹਦੇ ਬੱਚੇ।
ਇਹਦੇ ਬੱਚੇ ਨੇ ਸਾਰੇ?
ਹਾਂ ਬਾਈ ਇਹਦੇ ਨੇ ਇਹ।
ਲੈ ਵੀ ਆ ਇਹਦੇ ਬੱਚੇ ਨੇ, ਦੇਖ ਸਕਦੇ ਹੋਗੇ।
ਆਹ ਦੇਖੋ ਬੱਚਾ।
ਰਿਜ਼ਲਟ ਚੰਗਾ ਆਉਂਦਾ ਨਾ।
ਹਾਂ ਜੀ ਹਾਂ, ਪੰਜ ਕੁ ਮਹੀਨੇ ਦਾ ਬੱਚਾ ਬਾਈ ਇਹਦੇ, ਜੈਡ ਬਲੈਕ ਵਿੱਚ ਨਾ ਰੰਗਦਾਰ ਵੀ ਆਉਂਦੇ ਨੇ ਬਾਈ, ਰੰਗਦਾਰ ਵੀ ਨੇ।
ਜੈਡ ਬਲੈਕ ਹੀ ਕੱਢਦਾ ਹੈਗਾ। ਅੱਛਾ, ਰੰਗਦਾਰ ਵੀ ਆਉਂਦੇ ਨੇ ਨਾ।
ਆਹ ਵੀ ਆਹ ਦੇਖੋ, ਆਹ ਪੱਠਾ ਇਹਦੀ, ਇਹ ਵੀ ਪੱਠਾ।
ਇਹਦੀ ਪੱਠ ਹੈ, ਇਹ ਬੱਕਰੀ ਉੱਪਰ ਵਗ ਗਈ ਹੋਣਾ ਕਈ ਵਾਰੀ।
ਹਾਂਜੀ ਹਾਂ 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 ਹਾਂ, ਆਹ ਬੱਚਾ ਬਾਈ ਇਹਦਾ ਹੀ ਆ।
ਲੈ ਵੀ ਦੇਖ ਸਕਦੇ ਹੋ
ਸਾਰੇ ਬੱਚੇ ਇਹਦੇ ਹੀ ਨੇ ਬਾਈ ਆਪਣੇ ਕੋਲ, ਦੂਸਰੇ ਦੇ ਬੱਚੇ ਰੱਖੇ ਹੀ ਨੇ ਵੀਰੇ।
ਇਹ ਵੀ। ਅੱਛਾ, ਇੱਕੇ ਬੱਕਰਾ ਰੱਖਿਆ ਕਿ ਹੋਰ ਵੀ ਬੱਕਰੇ ਹੈਗੇ ਨੇ?
ਹਾਂ ਨਹੀਂ, ਬੱਕਰਾ ਬਾਈ ਹੋਰ ਵੀ ਰੱਖਿਆ ਜਿਹਨੇ ਬੱਕਰੀ ਕ੍ਰੋਸ ਇਹਦੀ ਕਰਾਉਣਾ ਆਪਣੀ ਜਿਹੜੀ ਘਰ ਵਾਸਤੇ ਰੱਖੀ ਆ।
ਬੱਕਰੀ ਇਹ ਤੋਂ ਕ੍ਰੋਸ ਕਰਾਉਣੇ ਹੋ।
ਹਾਂ, ਇੱਕ ਆਹ ਬੱਚਾ ਇਹਦੇ ਸੇਮ ਕਾਪੀ ਆ ਬਾਈ ਉਹ ਬੱਚੇ ਦੀ, ਮੇਰੇ ਬੱਕਰੇ ਦੀ।
ਠੀਕ ਆ, ਵੇਚਣੇ ਨੇ ਇਹ ਬੱਕਰੇ ਬੱਚੇ? ਆ ਬੱਚੇ ਕੋਈ ਵੀ ਨਹੀਂ ਵੇਚਣਾ ਹੈ।
ਨਹੀਂ ਬਾਈ ਨਹੀਂ, ਬੱਚੇ ਨਹੀਂ ਵੇਚਣੇ ਨਾ। ਬੱਚੇ ਵੇਚਾਂਗੇ ਆਪਾਂ ਦੋ ਉਹਨਾਂ ਚੋਂ ਪਰੇ ਬੜੇ। ਇੱਕ ਤਾਂ
ਦਿਖਾਈ ਉਹ ਵੀ, ਉਹ ਵੀ ਦਿਖਾ ਦੇ।
ਹਾਂ ਵਾਲਾ ਬੱਕਰਾ ਨਾ ਚਾਰ ਦੰਦ ਆ ਬਾਈ ਹਲੇ, ਬਿਆਲੀ ਹਾਈਟ ਆ ਇਹਦੀ।
ਠੀਕ ਆ, ਘਰ ਦੀ ਹੋਣਗੇ ਵੈਸੇ ਤਾਂ।
ਨਹੀਂ, ਇਹ ਲਿਆ ਸੀ ਬਾਈ ਆਪਣੇ, ਉਹ ਜਿਹੜਾ ਬੱਚਾ ਉਹ ਘਰ ਦਾ ਆਪਣੇ, ਉਹ ਬੱਕਰੇ ਦਾ ਆਪਣੇ ਦਾ।
ਅੱਛਾ, ਲਿਆ ਸੀਗਾ। ਅੱਛਾ, ਉਹ ਬੱਕਰੇ ਦਾ।
ਹਾਂ ਹਾਂ, ਇਹ ਚਾਰ ਦੰਦ ਆ, ਬਿਆਲੀ ਹਾਈਟ ਆ ਇਹਦੀ
ਲੈ ਵੀ ਇਹ ਦੇਖ, ਲੈ ਵੀ ਚਾਰ ਦੰਦ, ਬਿਆਲੀ ਇੰਚ ਹਾਈਟ ਆ ਨਾ, ਦੇਖ ਸਕਦੇ ਹੋ ਬੱਕਰੇ ਨੂੰ। ਪੂਰਾ ਰਾਜੀ ਆ ਨਾ, ਪਲਿਆ ਹੋਇਆ ਹੈਗਾ।
ਪੂਰਾ ਬਾਈ ਪੂਰਾ।
ਖਵਾਉਣੇ ਕੀ ਹੋ ਮੁਸਤਾਕ ਇਹੋ ਜਿਹਾ ਇਹਨਾਂ ਨੂੰ?
ਮੈਂ ਤਾਂ ਬਾਈ ਆਹ ਦੇਖ ਛੋਲਿਆਂ ਦਾ ਛਿਲਕਾ ਵਿੱਚ, ਛੋਲਿਆਂ ਦਾ ਫਾੜ, ਹਰੀ ਪੱਤੀ, ਛਿਲਕਾ।
ਹੂੰ, ਲੈ ਵੀ ਇਹੋ ਜਿਹਾ ਕੁਛ ਹੁੰਦਾ ਨਾ, ਦੇਖ ਸਕਦਾ।
ਹਾਂ, ਇਹ ਸੁੱਕਾ ਸੌਦਾ ਪਾਉਣੇ ਵੀਰੇ, ਡਾਹਣੀ ਡੂਣੀ ਨਹੀਂ ਆਪਾਂ ਪਾਈ ਕਦੇ।
ਡਾਣੀ ਨਹੀਂ ਕਦੇ ਪਾਈ?
ਨਾ ਨਾ, ਕੀ ਕਹਿਣਾ ਕਦੇ ਜਦੋਂ ਹੁਣ ਡੇਕਾਂ ਡੂਕਾਂ ਚੱਲ ਪੈਂਦੇ ਨੇ ਉਦੋਂ ਕੀ ਕਹਿਣਾ ਵਿੱਚ ਦੀ ਲਿਆ ਨਹੀਂ, ਮੈਂ ਨਹੀਂ ਪਾਉਂਦਾ ਬਈ ਯਾਰ।
ਕਦੇ ਵੀ ਨਹੀਂ ਪਾਈ। ਹੂੰ, ਠੀਕ ਆ। ਨਹੀਂ ਆਹੀ ਕੋਈ ਚੱਲਦਾ ਹੈ।
ਗਵਾਰਾ ਜਾਂ ਹਰੀ ਇਹੀ ਕੋਈ ਚੱਲਦਾ ਜੀ। ਹਾਂ,
ਲੈ ਵੀ ਆਹੀ ਕੋਈ ਚੱਲਦਾ ਬਾਈ ਕਹਿੰਦਾ। ਉਹ ਦੂਜਾ ਬੱਕਰਾ ਕਿਹੜਾ? ਉਹ ਵੀ ਫੜਿਓ।
ਉਹ ਅੰਦਰ ਆ ਬਾਈ,
ਲੈ ਵੀ ਤੁਹਾਨੂੰ ਉਹ ਦਿਖਾਉਣੇ ਹੈਗੇ। ਚੰਗਾ ਬੱਚਾ ਬਈ ਇਹ ਵੀ। ਲਿਆ ਕੰਨ ਦੇਖੋ ਪਹਿਲਾਂ ਤਾਂ ਇਹਦੇ ਹਨਾ।
ਇਹ ਸੇਮ ਕਾਪੀ ਹੈ ਬਾਈ ਉਹਦੀ ਇਹ।
ਲਿਆ ਉਸੇ ਦੀ ਹੈ ਆਪਣੇ ਬੱਕਰੇ ਦਾ।
ਹਾਂ ਹਾਂ, ਇਹਦੀ ਬਾਈ ਇਹਦੀ ਆ।
ਲੈ ਵੀ ਇਹ ਬੱਕਰੇ ਦਾ ਇਹ ਸੇਲ ਆ ਨਾ।
ਇਹ ਸੇਲ ਕਰ ਦਾਂਗੇ ਆਪਾਂ, ਉਹ ਨਹੀਂ ਕਰ।
ਦੰਦ ਅਜੇ ਬੱਚਾ ਸੱਤ ਮਹੀਨੇ ਦਾ ਬੱਚਾ ਵੀ, ਖੀਰਾ ਬੱਚਾ ਹੈਗਾ, ਦੇਖ ਸਕਦੇ ਹੋ ਨਾ।
ਦੰਦ ਬੱਚਾ ਬਾਈ ਇਹਦਾ ਸੱਤ ਮਹੀਨੇ ਬੱਚਾ ਸਾਰੇ ਦਾ, ਸੱਤ ਮਹੀਨੇ ਦਾ ਬੱਚਾ ਜੀ।
ਸੱਤ ਮਹੀਨੇ ਦਾ ਬੱਚਾ ਹੈਗਾ।
ਬੋਡੀ weight ਹੁਣੀ ਹੋਊ ਬਾਈ ਇਹਦਾ ਪੰਤਾਲੀ ਕਿਲੋ।
ਇਹ ਪੰਤਾਲੀ ਕਿਲੋ weight ਹੋਊਗਾ ਨਾ।
ਹਾਂਜੀ ਹਾਂ,
ਬਾਕੀ ਬਾਈ ਜੀ ਦੇਖ ਸਕਦੇ ਪੈਰ ਪੂਰਾ, ਛਾਤੀ ਹੁੱਤੀ ਚੰਗੀ ਆ ਨਾ, ਬਰੀਡਰ ਬੱਚਾ ਬਈ ਹਨਾ।
ਸਾਹ ਬਗ ਮੇ ਨੱਕ ਜਿਹਨੇ ਕਿਸੇ ਨੇ ਬਾਈ ਨੇ ਰੱਖਣਾ ਆਪਣੇ ਬੋਕ ਦਾ ਬੱਚਾ ਇਹਦਾ ਹੀ ਇਹ ਇਹ ਸੇਲ ਕਰ ਦਾਂਗੇ ਜੇ ਲੈਣਾ ਹੋਵੇ ਕਿਸੇ ਨੇ।
ਹੂੰ, ਕਿੰਨੇ ਰੁਪਏ ਦਾ ਦੇਵੋਗੇ ਕਿ ਮੌਕੇ ਤੇ ਕਰ ਲਓਗੇ?
ਮੌਕੇ ਤੇ ਕਰ ਲਾਂਗੇ ਬਾਈ ਯਾਰ।
ਮੌਕੇ ਤੇ, ਸਹੀ ਗੱਲ ਆ ਨਾ।
ਹਾਂ, ਜੇ ਕਿਸੇ ਬਾਈ ਨੂੰ ਪਸੰਦ ਆਊ ਨਾ ਫਿਰ ਗੱਲ ਕਰ ਸਕਦਾ ਆਪਣੇ ਨਾਲ।
ਇਹ ਵੀ ਸਹੀ ਗੱਲ ਆ ਬਈ, ਜੇ ਕਿਸੇ ਵੀ ਮੇਰੇ ਵੀਰ ਨੂੰ ਸਮਝ ਦੇ ਵਿੱਚ ਆਉਂਦਾ ਗਾ ਸ਼ੌਂਕ ਪੂਰਾ ਕਰਨ ਵਾਸਤੇ ਹਨਾ, ਤਾਂ ਬੱਕਰਾ ਚੰਗਾ ਬਈ।
ਹਾਂ ਹਾਂਜੀ ਹਾਂ
ਟੈਸਟੀਕਲ ਪੱਖੋਂ ਦੇਖ ਸਕਦੇ ਹੋਗੇ, ਇੱਕ ਨੰਬਰ ਕੁਆਲਿਟੀ ਹੈਗੀ।
ਬਾਈ, ਸੇਮ ਹੀ ਆ ਉਹਦੀ ਟੈਸਟੀਕਲ, ਜਿਵੇਂ ਉਹਦੇ ਗੋਲ ਨੇ ਉਹ ਵੀ ਇਹਦੇ ਨੇ।
ਹਾਂ, ਉਵੇਂ ਇਹਦੇ ਨਾਲ ਨਾ ਇਹਦਾ ਬੱਚਾ ਬਈ, ਇਹਦੇ ਆਹ ਡੱਬਾ ਆ ਨਾ ਮਾੜਾ ਜਿਹਾ, ਬਸ ਮਾੜਾ ਜਿਹਾ ਡੱਬਾ ਨਾ।
ਹਾਂਜੀ ਹਾਂ, ਇਹਦਾ ਬੱਚਾ ਹਾਂਜੀ ਬਸ ਆਹ ਮਾੜਾ ਜਿਹਾ ਬਾਈ। ਹਾਂ, ਇੰਨਾ ਕੁ ਜ਼ਰੂਰ, ਹਾਂ ਇੰਨਾ ਕੁ ਜ਼ਰੂਰ ਆ ਡੱਬ, ਬਾਕੀ ਸਾਰਾ ਜੈਡ ਬਲੈਕ ਆ ਬਾਈ ਵਿੱਚ।
ਠੀਕ ਆ, ਇੰਨਾ ਘਿਓ ਤੇ ਆ ਗਿਆ ਹਨਾ, ਉਹਨਾਂ ਘਿਓ ਤੇ ਆ ਗਿਆ ਮੱਥੇ ਤੇ।
ਇੰਨਾ ਕੀ ਉੱਤੇ ਆ ਕੇ ਮੱਥੇ ਤੇ ਆ ਗਿਆ। ਹਾਂ ਹਾਂਜੀ ਹਾਂ, ਆਹ ਬੱਚੇ ਸਾਰੇ ਇਹਦੇ ਹੀ ਨੇ ਬਾਈ ਇਹ।
ਲੈ ਵੀ ਦੇਖ ਸਕਦੇ ਹੋ।
ਮੈਂ ਚਾਰ ਕੁ ਬੱਚੇ ਤਾਂ ਛੋਟੇ ਪਹਿਲਾਂ ਸੇਲ ਕਰਤੇ ਸੀ, ਕੋਈ ਲੈ ਕੇ ਧੱਕੇ ਨਾਲ ਬਾਈ।
ਹੂੰ ਹੂੰ ਲੈ ਵੀ ਮਿੱਤਰੋ, ਕਮੈਂਟ ਕਰਕੇ ਦੱਸੋ ਵੀ ਇਹ ਜੁਗਾੜ ਕਿਵੇਂ ਲੱਗਿਆ ਤੁਹਾਨੂੰ, ਦਿਖਾ ਦਈਏ ਦੁਬਾਰੇ। ਲੈ ਵੀ ਜੁਗਾੜ ਇਹ ਕਿਵੇਂ ਲੱਗਿਆ ਤੁਹਾਨੂੰ ਕੋਠੇ ਦੇ ਉੱਤੇ ਬੱਕਰੀ ਫਾਰਮ, ਕਮੈਂਟ ਜ਼ਰੂਰ ਕਰ ਦਿਓ। ਤੇ ਜੇ ਕਿਸੇ ਵੀ ਮੇਰੇ ਵੀਰ ਨੇ ਮੁਸਤਾਕ ਤੋਂ ਇਹ ਬੱਚਾ ਖਰੀਦਣਾ ਹੋਵੇ ਜਾਂ ਕੁਛ ਹੋਰ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋਗੇ। ਠੀਕ ਆ ਮੁਸਤਾਕ ਬਾਈ, ਧੰਨਵਾਦ ਬਾਈ ਜੀ।
ਠੀਕ ਹੈ ਬਾਈ।
ਤੇ ਵੀਡੀਓ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ ਚੱਲਦੀ ਵੀਡੀਓ। ਇੱਕ ਵੀਡੀਓ ਹੋਰ ਆਪਾਂ ਮੁਸਤਾਕ ਬਾਈ ਦੀ ਦੇਵਾਂਗੇ, ਉਹ ਵੀ ਜ਼ਰੂਰ ਦੇਖਿਓ ਤੁਸੀਂ। ਧੰਨਵਾਦ ਜੀ।